ਅੱਜ ਮੋਗੇ ਦੇ ਵਿੱਚ ਕਿਸਾਨਾਂ ਵੱਲੋਂ ਮਹਾਪੰਚਾਇਤ ਕੀਤੀ ਗਈ। ਇਹ ਮਹਾਪੰਚਾਇਤ ਪੰਜਾਬ ਦੇ ਵਿੱਚ ਕਿਸਾਨੀ ਮਸਲਿਆਂ ਨੂੰ ਲੈ ਕੇ, ਸੂਬਿਆਂ ਨੂੰ ਭੇਜੇ ਗਏ ਖੇਤੀ ਡਰਾਫਟ ਨੂੰ ਰੱਦ ਕਰਵਾਉਣ ਲਈ, ਐਮਐਸਪੀ ਦੀ ਮੰਗ ਨੂੰ ਲੈ ਕੇ ਅਤੇ ਸ਼ੰਭੂ ਤੇ ਖਨੌਰੀ ਵਿਖੇ ਚੱਲ ਰਹੇ ਮੋਰਚਿਆਂ ਦੀਆਂ ਮੰਗਾਂ ਨੂੰ ਲੈ ਕੇ ਅਹਿਮ ਇੱਕ ਕਾਨਫਰੰਸ ਹੋਈ, ਜਿਹਦੇ ਵਿੱਚ ਜਿਹੜਾ ਇੱਕ ਵੱਡਾ ਜਿਹੜਾ ਸੁਨੇਹਾ ਦਿੱਤਾ ਗਿਆ, ਖਾਸ ਕਰਕੇ ਐਸਕੇਐਮ ਦੇ ਆਗੂਆਂ ਵੱਲੋਂ, ਉਹ ਦਿੱਤਾ ਗਿਆ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਕਰਨ ਲਈ। ਤਾਂ ਅੱਜ ਮੋਗੇ ਦੀ ਐਸਕੇਐਮ ਦੀ ਸਟੇਜ ਤੋਂ ਸਾਰੀਆਂ ਕਿਸਾਨ ਜਥੇਬੰਦੀਆਂ ਵਿੱਚ ਇੱਕ ਏਕਾ ਕਰਨ ਲਈ ਜਿਹੜਾ ਸੱਦਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਆਗੂਆਂ ਵੱਲੋਂ ਇੱਕ ਤਾਂ ਸਖਤ ਤਾੜਨਾ ਕੀਤੀ ਗਈ ਹੈ ਸਾਰੇ ਕਿਸਾਨ ਆਗੂਆਂ ਨੂੰ ਕਿ ਕੋਈ ਵੀ ਕਿਸਾਨ ਆਗੂ ਮੀਡੀਆ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰੇ ਕੋਈ ਬਿਆਨਬਾਜ਼ੀ ਨਹੀਂ ਕਰੇਗਾ। ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜੇ ਮੋਰਚੇ ਚੱਲ ਰਹੇ ਨੇ, ਉੱਥੇ ਜਿਹੜੀਆਂ ਜਥੇਬੰਦੀਆਂ ਨੇ ਮੋਰਚੇ ਲਾਏ ਹੋਏ ਨੇ, ਉਹਨਾਂ ਜਥੇਬੰਦੀਆਂ ਦੇ ਆਗੂਆਂ ਬਾਰੇ, ਜਗਜੀਤ ਸਿੰਘ ਡੱਲੇਵਾਲ ਬਾਰੇ ਕੋਈ ਵੀ ਲੀਡਰ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰੇਗਾ। ਤੇ ਇਹਦੇ ਨਾਲ ਹੀ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਦੇ ਆਪਸ ਦੇ ਵਿੱਚ ਮਤਭੇਦ ਚੱਲ ਰਹੇ ਨੇ, ਜਿਨ੍ਹਾਂ ਦੇ ਆਪਸ ਦੇ ਵਿੱਚ ਵਿਚਾਰਧਾਰਕ ਟਕਰਾਅ ਚੱਲ ਰਹੇ ਨੇ, ਉਹਨਾਂ ਨੂੰ ਇੱਕ ਸੱਦਾ ਦਿੱਤਾ ਗਿਆ ਕਿ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਣ। ਇੱਕ ਮੰਚ ਤੇ ਇਕੱਠੀਆਂ ਹੋਣ ਤੋਂ ਬਾਅਦ ਹੀ ਆਪਾਂ ਸਰਕਾਰ ਨਾਲ ਲੜਾਈ ਲੜ ਸਕਦੇ ਹਾਂ। ਤਾਂ ਇਸੇ ਦੇ ਚੱਲਦਿਆਂ ਐਸਕੇਐਮ ਨੇ ਇੱਕ ਛੇ ਮੈਂਬਰੀ ਕਮੇਟੀ ਬਣਾਈ ਆ। ਉਸ ਛੇ ਮੈਂਬਰੀ ਕਮੇਟੀ ਨੇ ਇੱਕ ਏਕਤਾ ਮਤਾ ਪਾਸ ਕੀਤਾ। ਮੋਗੇ ਦੀ ਅੱਜ ਐਸਕੇਐਮ ਦੀ ਮਹਾਪੰਚਾਇਤ ਦੇ ਵਿੱਚ ਇਹ ਏਕਤਾ ਮਤਾ ਸਭ ਤੋਂ ਅਹਿਮੀਅਤ ਨਾਲ ਵੇਖਿਆ ਜਾ ਰਿਹਾ। ਇਸ ਏਕਤਾ ਮਤੇ ਦੇ ਵਿੱਚ ਕਿਸਾਨਾਂ ਨੇ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠੇ ਕਰਨ ਅਤੇ ਖਾਸ ਕਰਕੇ ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਨੂੰ ਇਹ ਏਕਤਾ ਮਤਾ ਪੇਸ਼ ਕਰਨ ਵਾਸਤੇ ਕੱਲ ਦਾ ਦਿਨ ਰੱਖਿਆ। ਕੱਲ ਨੂੰ ਛੇ ਮੈਂਬਰੀ ਕਮੇਟੀ ਸ਼ੰਭੂ ਤੇ ਖਨੌਰੀ ਵਿਖੇ ਜਾਵੇਗੀ। ਉੱਥੇ ਸ਼ੰਭੂ ਤੇ ਖਨੌਰੀ ਵਿਖੇ ਬੈਠੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗ ਕਰੇਗੀ, ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨਗੇ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਉਲੀਕੀ ਜਾਵੇਗੀ। ਤਾਂ ਇਸੇ ਦੇ ਨਾਲ ਹੀ ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜੀ ਕੱਲ ਨੂੰ ਛੇ ਮੈਂਬਰੀ ਕਮੇਟੀ ਸ਼ੰਭੂ ਤੇ ਖਨੌਰੀ ਵਿਖੇ ਜਾ ਰਹੀ ਆ, ਉਸ ਛੇ ਮੈਂਬਰੀ ਕਮੇਟੀ ਦਾ ਸ਼ੰਭੂ ਤੇ ਖਨੌਰੀ ਵਿਖੇ ਜਿਹੜਾ ਇਹ ਏਕਤਾ ਦਾ ਜਿਹੜਾ ਮਤਾ ਗਾ, ਉਹਨੂੰ ਕਿਸ ਤਰੀਕੇ ਨਾਲ ਪ੍ਰਵਾਨ ਕੀਤਾ ਜਾ ਰਿਹਾ, ਉਸ ਦਾ ਕਿਸ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ ਤੇ ਨਾਲ ਹੀ ਇਸ ਛੇ ਮੈਂਬਰੀ ਕਮੇਟੀ ਦੇ ਨਾਲ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਵੀ ਜਾਵੇਗਾ। ਤਾਂ ਇਹ ਦੋਨੇ ਜਿਹੜੇ ਵੱਡੇ ਅੱਜ ਇੱਕ ਅਹਿਮ ਪਹਿਲੂ ਰਹੇ ਨੇ ਐਸਕੇਐਮ ਦੇ, ਜਿੱਥੇ ਵੱਡੇ ਲੀਡਰ, ਪੂਰੇ ਨੈਸ਼ਨਲ ਲੈਵਲ ਦੇ ਲੀਡਰ ਇੱਥੇ ਕਿਸਾਨਾਂ ਦੇ ਹਾਜ਼ਰ ਹੋਏ ਨੇ। ਉਹਨਾਂ ਨੇ ਇਕੱਲੇ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਕਿਸਾਨਾਂ ਨੇ ਵੀ ਮੋਗੇ ਦੇ ਵਿੱਚ ਹਾਜ਼ਰੀ ਲਵਾਈ ਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਮਹਾਪੰਚਾਇਤ 'ਚ ਪਹੁੰਚੇ ਨੇ। ਰਕੇਸ਼ ਟਿਕੈਤ ਦਾ ਬਿਆਨ ਅਹਿਮੀਅਤ ਨਾਲ ਦੇਖਣ ਵਾਲਾ। ਰਕੇਸ਼ ਟਿਕੈਤ ਨੇ ਜਿਹੜਾ ਇਹ ਬਿਆਨ ਦਿੱਤਾਗਾ ਕਿ ਜਿਹੜੀ ਇਹ ਮਹਾਪੰਚਾਇਤ ਆ, ਇਹ ਸਰਕਾਰਾਂ ਲਈ ਇੱਕ ਵੱਡਾ ਇੱਕ ਚੇਤਾਵਨੀ ਵਾਲਾ ਇੱਕ ਪੱਖ ਹੈ, ਚੇਤਾਵਨੀ ਵਾਲੀ ਇੱਕ ਗੱਲ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਡੱਲੇਵਾਲ ਨੂੰ ਕੁਝ ਹੁੰਦਾ, ਜੇਕਰ ਡੱਲੇਵਾਲ ਨੂੰ ਕੁਝ ਹੁੰਦਾਗਾ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਹੈ, ਰੱਬ ਨਾ ਕਰੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਕੁਝ ਹੁੰਦਾ ਤਾਂ ਸਰਕਾਰਾਂ ਲਈ ਮਾਹੌਲ ਸੰਭਾਲਣਾ ਔਖਾ ਹੋ ਜਾਵੇਗਾ। ਤਾਂ ਉਹਨਾਂ ਨੇ ਮਾਹੌਲ ਖਰਾਬ ਹੋਣ ਦੀ ਚੇਤਾਵਨੀ ਦਿੱਤੀ ਆ ਤੇ ਨਾਲ ਹੀ ਉਹਨਾਂ ਨੇ ਕਿਹਾਗਾ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਇਹਦੇ ਨਾਲ ਸਿੱਖ ਕੌਮ ਦੀ, ਸਿੱਖ ਕਮਿਊਨਿਟੀ ਦੀ ਤੇ ਨਾਲ ਪੰਜਾਬ ਸਰਕਾਰ ਦੀ ਵੀ ਵੱਡੇ ਪੱਧਰ ਤੇ ਬਦਨਾਮੀ ਹੁੰਦੀ ਆ। ਇਸੇ ਦੇ ਨਾਲ ਹੀ ਉਹਨਾਂ ਨੇ ਦਿੱਲੀ ਬਾਰੇ ਜਿਹੜਾ ਇੱਕ ਬਿਆਨਬਾਜ਼ੀ ਕੀਤੀ ਆ ਕਿ ਜਿਹੜਾ ਇਹ ਮੋਰਚਾ ਹੈ ਜਿਹੜਾ ਸ਼ੰਭੂ ਤੇ ਖਨੌਰੀ ਦੇ ਵਿੱਚ ਚੱਲ ਰਿਹਾ, ਇੱਥੋਂ ਅੱਗੇ ਮੋਰਚਾ ਲਿਜਾਣਾ ਪਵੇਗਾ। ਏਕਤਾ ਕਰਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਦਿੱਲੀ ਜਾਏ ਬਿਨਾਂ ਕਿਸਾਨੀ ਮੰਗਾਂ ਨੂੰ ਮਨਵਾਇਆ ਨਹੀਂ ਜਾ ਸਕਦਾ, ਦਿੱਲੀ ਜਾਏ ਬਿਨਾਂ ਕਿਸਾਨੀ ਮੰਗਾਂ ਦਾ ਕੋਈ ਹੱਲ ਨਹੀਂ ਹੈ। ਤਾਂ ਉਹਨਾਂ ਨੇ ਕਿਹਾ ਕਿ ਦਿੱਲੀ ਜਾਏ ਬਿਨਾਂ ਕਿਸਾਨੀ ਮੰਗਾਂ ਮਨਵਾਈਆਂ ਨਹੀਂ ਜਾ ਸਕਦੀਆਂ, ਦਿੱਲੀ ਜਾ ਕੇ ਹੀ ਕਿਸਾਨੀ ਮਸਲਿਆਂ ਦੇ ਹੱਲ ਹੋ ਸਕਦੇ ਨੇ। ਤਾਂ ਇਹ ਅੱਜ ਦੀਆਂ ਕੁਝ ਵੱਡੀਆਂ ਅਪਡੇਟਸ ਨੇ ਕਿਸ ਸੰਯੁਕਤ ਕਿਸਾਨ ਮੋਰਚੇ ਦੀਆਂ, ਜਿੱਥੇ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡੀ ਮਹਾਪੰਚਾਇਤ ਕਰਵਾਈ ਮੋਗੇ ਦੇ ਵਿੱਚ। ਮੋਗੇ ਦੇ ਵਿੱਚ ਉਸ ਮਹਾਪੰਚਾਇਤ ਦੇ ਵਿੱਚ ਏਕਤਾ ਮਤਾ ਉੱਭਰ ਕੇ ਆਇਆ, ਏਕਤਾ ਦਾ ਜਿਹੜਾ ਸੱਦਾ ਦਿੱਤਾ ਗਿਆਗਾ ਕਿਸਾਨੀ ਆਗੂਆਂ ਵੱਲੋਂ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਏਕਤਾ ਹੁੰਦੀ ਹੈ ਕਿਸਾਨ ਜਥੇਬੰਦੀਆਂ ਦੇ ਵਿੱਚ ਕਿ ਨਹੀਂ, ਇਹ ਦੇਖਣਾ ਹੋਵੇਗਾ। ਕਿਸਾਨ ਜਥੇਬੰਦੀਆਂ ਆਪਣੇ ਜਿਹੜੇ ਵਿਚਾਰਧਾਰਕ ਜਿਹੜੇ ਟਕਰਾਅ ਉਹਨਾਂ ਦੇ ਵਿੱਚ ਪੈਦਾ ਹੋਏ ਨੇ, ਵਿਚਾਰਧਾਰਕ ਜਿਹੜੇ ਮਤਭੇਦ ਉਹਨਾਂ ਦੇ ਵਿੱਚ ਪੈਦਾ ਹੋਏ ਨੇ, ਉਸ ਤੋਂ ਉਹਨਾਂ ਨੂੰ ਪਾਸੇ ਕਰਕੇ ਇੱਕ ਮੰਚ ਤੇ ਇਕੱਠੀਆਂ ਹੁੰਦੀਆਂ ਜਾਂ ਨਹੀਂ ਹੁੰਦੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ, ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਜਾਂ ਉੱਥੇ ਜਿਹੜੇ ਮੋਰਚੇ ਚੱਲ ਰਹੇ ਨੇ ਸਵਰਨ ਸਿੰਘ ਪੰਧੇਰ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਕਈ ਆਗੂਆਂ ਵੱਲੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਗਈ, ਉਹਨਾਂ ਦੇ ਨਾਲ ਨਾ ਹੋਣ ਬਾਰੇ ਬਿਆਨਬਾਜ਼ੀ ਕੀਤੀ ਗਈ। ਕਿਸੇ ਨੇ ਕਿਹਾ ਕਿ ਸਾਨੂੰ ਕਿਹੜਾ ਉਹਨਾਂ ਨੇ ਸੱਦਿਆ ਸੀ, ਅਸੀਂ ਉਹਨਾਂ ਕੋਲੇ ਕਿਉਂ ਜਾਈਏ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਨੇ ਆਪਣੇ ਕੁਝ ਪ੍ਰੋਗਰਾਮ, ਭਾਵੇਂ ਉਹ ਪੰਜਾਬ ਬੰਦ ਦਾ ਸੱਦਾ, ਭਾਵੇਂ ਉਹ ਡੀਸੀ ਦਫ਼ਤਰਾਂ ਦਾ ਘਿਰਾਓ ਆ, ਭਾਵੇਂ ਉਹ ਕੁਝ ਹੋਰ ਜਿਹੜੇ ਉਹਨਾਂ ਨੇ ਆਪਣੇ ਪ੍ਰੋਗਰਾਮ ਦਿੱਤੇ ਪੰਜਾਬ ਦੇ ਵਿੱਚ, ਉਹ ਲਗਾਤਾਰ ਪੈਰਲਲ ਚੱਲ ਰਹੇ ਨੇ, ਸ਼ੰਭੂ ਤੇ ਖਨੌਰੀ ਮੋਰਚੇ ਦੇ ਬਰਾਬਰ ਉਹ ਚੱਲ ਰਹੇ ਨੇ। ਪਰ ਜਿਹੜੇ ਵਿਚਾਰਧਾਰਕ ਇੱਕ ਬਿਆਨਬਾਜ਼ੀ ਹੁੰਦੀ ਆਈ ਆ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਤੇ ਸ਼ੰਭੂ ਤੇ ਖਨੌਰੀ ਵਾਲੇ ਆਗੂਆਂ ਦੇ ਵਿਚਾਲੇ, ਉਹ ਕਿਤੇ ਨਾ ਕਿਤੇ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਰਹੀ ਆ। ਉਹਨੇ ਕਿਤੇ ਨਾ ਕਿਤੇ ਕਿਸਾਨਾਂ ਦੀ ਇੱਕ ਜਿਹੜੀ ਤਸਵੀਰ ਆ ਉਹ ਇਸ ਤਰੀਕੇ ਨਾਲ ਪੇਸ਼ ਕੀਤੀ ਆ ਕਿ ਕਿਸਾਨ ਜਥੇਬੰਦੀਆਂ ਇੱਕ ਨਹੀਂ ਹਨ, ਕਿਸਾਨ ਜਥੇਬੰਦੀਆਂ ਦੇ ਵਿੱਚ ਕੁਝ ਟਕਰਾਅ ਨੇ, ਕਿਸਾਨ ਜਥੇਬੰਦੀਆਂ ਦੇ ਵਿੱਚ ਮਤਭੇਦ ਨੇ। ਤਾਂ ਬਾਰ-ਬਾਰ ਜਿਹੜਾ ਮੀਡੀਆ ਵੱਲੋਂ ਇਹ ਇੱਕ ਸਵਾਲ ਪੁੱਛਿਆ ਜਾਂਦਾ ਸੀ ਕਿ ਤੁਸੀਂ ਸਾਰੇ ਇੱਕ ਮੰਚ ਤੇ ਕਦੋਂ ਇਕੱਠੇ ਹੋਵੋਗੇ। ਰੁਲਦੂ ਸਿੰਘ ਮਾਨਸਾ ਨੂੰ ਪੁੱਛਿਆ ਗਿਆ, ਜੋਗਿੰਦਰ ਸਿੰਘ ਉਗਰਾਹਾਂ ਨੂੰ ਪੁੱਛਿਆ ਗਿਆ, ਰਾਕੇਸ਼ ਟਿਕੈਤ ਨੂੰ ਪੁੱਛਿਆ ਗਿਆ, ਲੱਖੋਵਾਲ ਨੂੰ ਪੁੱਛਿਆ ਗਿਆ, ਬਲਬੀਰ ਸਿੰਘ ਰਾਜੇਵਾਲ ਨੂੰ ਪੁੱਛਿਆ ਗਿਆ, ਮਨਜੀਤ ਧਨੇਰ ਨੂੰ ਪੁੱਛਿਆ ਗਿਆ। ਤਾਂ ਸਭ ਦੇ ਆਪੋ ਆਪਣੇ ਵਿਚਾਰਧਾਰਕ ਤੌਰ ਤੇ ਆਪੋ ਆਪਣਾ ਪੱਖ ਰੱਖਿਆ। ਪਰ ਅੱਜ ਏਕਤਾ ਦਾ ਸੱਦਾ ਦਿੱਤਾ ਗਿਆ, ਅੱਜ ਮੋਗੇ ਤੋਂ ਏਕਤਾ ਦੇ ਸੱਦੇ ਦਾ ਨਾਅਰਾ ਗੂੰਜਿਆ। ਹੁਣ ਏਕਤਾ ਦਾ ਸੱਦਾ ਕਦੋਂ ਤੱਕ ਲਾਗੂ ਹੁੰਦਾ ਹੈ, ਕਦੋਂ ਤੱਕ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਹੁੰਦੀ ਆ, ਇਹ ਦੇਖਣਾ ਹੋਵੇਗਾ। ਅੱਜ ਜਿਹੜੀ ਮੋਗੇ ਦੇ ਵਿੱਚ ਮਹਾਪੰਚਾਇਤ ਹੋਈ, ਇਸ ਮਹਾਪੰਚਾਇਤ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਵੇਖਦੇ ਹੋ? ਕਿ ਇਹ ਮਹਾਪੰਚਾਇਤ ਦੁਬਾਰਾ ਤੋਂ ਫਿਰ ਕਿਸਾਨ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠਾ ਕਰੇਗੀ? ਕਿ ਇਹ ਮਹਾਪੰਚਾਇਤ ਦੁਬਾਰਾ ਤੋਂ ਫਿਰ ਸੰਯੁਕਤ ਕਿਸਾਨ ਮੋਰਚੇ ਦੇ ਉਸ ਵਿਸ਼ਾਲ ਮੋਰਚੇ ਵਾਂਗ ਰੂਪ ਲੈ ਸਕੇਗੀ, ਜਿਹੜਾ ਵਿਸ਼ਾਲ ਇੱਕ ਮੋਰਚਾ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਦਿੱਲੀ ਦੇ ਵਿੱਚ ਲੱਗਿਆ ਸੀ? ਕਿ ਉਸ ਮੋਰਚੇ ਵਾਂਗ ਦਿੱਲੀ ਦੀਆਂ ਬਰੂਹਾਂ ਤੇ ਕੇਂਦਰ ਦੀ ਸਰਕਾਰ ਨੂੰ ਟੱਕਰ ਦੇ ਪਾਏਗਾ? ਕਿ ਅੱਜ ਵਾਲਾ ਜਿਹੜਾ ਏਕਤਾ ਦਾ ਸੱਦਾ ਹੈ, ਕਿ ਇਹ ਸੱਚਮੁੱਚ ਏਕੇ ਦੇ ਵਿੱਚ ਬਦਲੇਗਾ? ਇਹ ਸਵਾਲ ਖੜਾ ਹੁੰਦਾ। ਤੁਹਾਡੀ ਇਹਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਕਿਸਾਨੀ ਨਾਲ ਜੁੜੀਆਂ ਹੋਈਆਂ ਅਪਡੇਟਸ ਜਾਣਨ ਦੇ ਲਈ ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਧੰਨਵਾਦ।